ਆ ਵੇਖੋ ਵੀਰ ਜੀ ਤਸਵੀਰਾਂ ਜੋ ਪਿਛਲੀ ਦਿਨੀ ਤੁਹਾਨੂੰ ਪਹਿਲਾਂ ਸਾਡੀ ਆਪਦੀ ਖੁਦ ਦੀ ਜ਼ਮੀਨ ਲੱਗਿਆ ਵੀ, ਉਸ ਤੋਂ ਬਾਅਦ ਇੱਕ ਮੱਛੀ ਮੋਟਰ ਵਾਲਾ ਸੀਗਾ, ਜਿੱਧਰ ਮੱਛੀ ਮੋਟਰ ਕੱਢ ਕੇ ਲਗਾਏ ਆ, ਉਹ ਵੀ ਬੋਰ ਤੁਹਾਨੂੰ ਕਿਤੇ ਨਹੀਂ ਦਿਖਾਈ ਦਿੰਦਾ ਪਿਆ ਇਸ ਤਸਵੀਰਾਂ ਦੇ ਵਿੱਚ।
ਬਾਰਾਂ ਕਿੱਲੇ
ਇਹ ਇਸ ਜਗ੍ਹਾ ਤੇ ਸੀ ਜਿੱਥੇ ਆ ਕਾਲਾ ਕੱਪੜਾ ਜਾਂਦਾ ਮੱਛੀ ਮੋਟਰ ਦਾ ਬੋਰ।
ਤੋਂ ਤੇ ਪੰਜਾਹ ਕਿੱਲੇ ਜ਼ਮੀਨ ਲਾ ਕੇ ਢਹਿ ਚੁੱਕੀ ਆ।
ਤੇ ਆਹ ਵੇਖੋ ਢਾਹ ਬਹੁਤ ਜ਼ਿਆਦਾ ਲੱਗੀ ਹੋਈ, ਇਧਰ ਵੇਖੋ ਮਣਾ ਇੱਕ ਸਕਿੰਟ ਤੋਂ ਪਹਿਲਾਂ ਮਣਾ ਦੋ ਮਰਲੇ ਥਾਂ ਲੈ ਜਾਂਦਾ ਵੀ। ਆਹ ਵੇਖੋ ਇਧਰ
ਇਹ ਸਾਧਨ ਇਹਦਾ ਬੁਰਾ।
ਬਹੁਤ ਜ਼ਿਆਦਾ ਢਾਹ ਲੱਗੀ ਹੋਈ ਹੈ, ਬਹੁਤ ਪਰੇਸ਼ਾਨ ਆ। ਸਾਡੇ ਕੋਲ ਬਾਰਾਂ ਕਿੱਲੇ ਜ਼ਮੀਨ ਸਾਰੀ ਦਰਿਆ ਦੇ ਵਿੱਚ ਰੁੜ ਚੁੱਕੀ ਆ।
ਸਾਡੀ ਪ੍ਰਸ਼ਾਸਨ ਮੰਗ ਸਾਡੇ ਬਾਰੇ ਸੋਚਿਆ ਜਾਵੇ।
ਅਸੀਂ ਦਾਨੀ ਸੱਜਣਾ ਨੂੰ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ। ਪਿੰਡ ਸਾਡੇ ਕੋਲ ਮੁੱਠਿਆਂ ਵਾਲਾ ਏ ਤੇ ਰਕਬਾ ਸਾਡੇ ਕੋਲ ਜ਼ਮੀਨ ਸਾਰੀ ਇਧਰ ਬਾਰਡਰ ਬੈਲਟ ਤੇ ਆ ਵੀ। ਅਸੀਂ ਤੁਹਾਨੂੰ ਵਾਂਝੇ ਹੋ ਗਏ ਆ ਵੀ। ਸਾਡੇ ਕੋਲ ਪਸ਼ੂ ਵੀਹ ਪੱਚੀ ਪੱਚੀ ਸਾਡੇ ਕੋਲ ਡੰਗਰ ਨੇ। ਸਾਡੇ ਕੋਲ ਡੰਗਰਾਂ ਵਾਲੇ ਜੋਗੇ ਜੋ ਅਸੀਂ ਬੀਜਣਾ ਉਹਨੂੰ ਪੱਠਾ ਚਾਰਾ ਅਸੀਂ ਤਾਂ ਠੇਕੇ ਤੇ ਲਈ ਆ ਪੈਲੀ ਪਿਛਾਂ। ਕੋਈ ਵੀ ਸਾਡੀ ਬਾਂਹ ਨਹੀਂ ਫੜਦਾ ਵੀ। ਵੇਖੋ ਤਸਵੀਰਾਂ, ਬਹੁਤ ਜ਼ਿਆਦਾ ਢਾਹ ਲੱਗੀ ਹੋਈ ਹੈ, ਬਹੁਤ ਜ਼ਿਆਦਾ।
ਮਣ ਚੱਲੀ ਆ ਆ ਚੱਲੀ ਆ।
ਅਸੀਂ ਦੇਖੋ ਤਸਵੀਰਾਂ ਦੇ ਨਾ ਇਹ ਤਾਂ ਸਾਡੇ ਕੋਲ ਪੱਤਰਕਾਰ ਹੀ ਕੋਈ ਪਹੁੰਚਿਆ ਵੀ। ਅਸੀਂ ਦੇਖੋ ਪਾਣੀ ਉੱਚਾ ਵੱਜਦਾ ਇਧਰ।
ਕੋਈ ਸੰਸਥਾ ਨਹੀਂ ਸਾਡੇ ਕੋਲ, ਸੰਸਥਾ ਸਾਰੇ ਅਪੀਲ ਕਰਦੇ ਸਾਡੀ ਵੱਧ ਤੋਂ ਵੱਧ।
ਅਸੀਂ ਸੰਸਥਾ ਨੂੰ ਵੀ ਬਹੁਤ ਜ਼ਿਆਦਾ ਅਪੀਲ ਕਰਦੇ ਹਾਂ ਸਾਡੀ ਕੋਈ ਸਾਰ ਲਵੇ ਵੀ। ਬਹੁਤ ਕਲਾਕਾਰ ਹੀ ਪੁੱਜੇ ਹੋਏ ਨੇ, ਲੋਕਾਂ ਦੀ ਮਦਦ ਕਰਦੇ, ਪਰ ਸਾਡੇ ਤੱਕ ਇਹਦਾ ਕੋਈ ਨਹੀਂ ਪਹੁੰਚਿਆ। ਵੇਖੋ ਇਧਰ ਜੀ, ਵੇਖੋ
ਉਹ ਨਾਲ ਨਾਲ ਬਣਵਾਇਆ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਯਾਨੀ ਕਿ ਚਾਲੀ ਪੰਜਾਹ ਕਿੱਲੇ ਰਕਬਾ ਦਰਿਆ ਰੋੜ ਕੇ ਆਪਦੇ ਵਿੱਚ ਲੈ ਗਿਆ ਵੀ।
ਮੋਟਰਾਂ ਨਾਲ ਵਿੱਚੇ ਬੋਰ।
ਸਣੇ ਲੋਕਾਂ ਨੂੰ ਤਾਂ ਟਰਾਂਸਫਾਰਮ ਤਾਰਾਂ ਸਾਰਾ ਕੁਝ ਲੈ ਗਿਆ ਵੀ।
ਵਾਹੀ ਯੋਗ ਜ਼ਮੀਨ।
ਇਹ ਵਾਹੀਯੋਗ ਜ਼ਮੀਨ ਆ ਰਜਿਸਟਰੀ ਵਾਲੀ, ਸਾਰੀਆਂ ਪੈਲੀਆਂ ਝੋਨਾ। ਇਧਰ ਦੇਖੋ ਝੋਨਾ ਪਹਿਲਾਂ ਮਰਿਆ ਆ, ਵੇਖੋ ਤੁਹਾਨੂੰ ਝੋਨਾ ਵੀ ਨਾਲ ਵਿਖਾਉਣੇ ਆ।
ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਮੁੱਠਿਆਂ, ਡਿਸਟ੍ਰਿਕਟ ਫਿਰੋਜ਼ਪੁਰ ਆ ਵੀ।
ਆਪਾਂ ਕਰ
ਇੱਥੋਂ ਤੱਕ ਮਣ।